My friend Donald Trump. ਲੈ, ਕਿਹੜਾ ਫਰੈਂਡ ਜੀ? ਸਾਰੀਆਂ ਉਹਨੇ ਟੈਰਿਫ ਵਧਾਤੇ ਉਹਨੇ ਸਾਰੇ। ਆਲੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ। ਸ਼੍ਰੀਲੰਕਾ ਨਾਲ ਆਪਣੀ ਬਣਦੀ, ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ, ਨੇਪਾਲ ਨਾਲ ਆਪਣੀ ਨਹੀਂ ਬਣਦੀ, ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ। ਆ ਇੱਕ ਮੁਲਕ ਨਹੀਂ ਖੜਿਆ ਸਿੰਧੂਰ ਵੇਲੇ ਆਪਣੇ ਨਾਲ। ਇੱਕ ਇੱਕ ਮੁਲਕ ਦਾ ਨਾਂ ਲੈ ਦਿਓ ਖੜਿਆ। ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ? ਉਹ ਤਾਂ ਵਿੱਚ ਦੀ ਆ ਗਿਆ, ਕਰੋਨਾ ਆ ਗਿਆ, ਤਾਂ ਕਰਕੇ 2 ਸਾਲ ਰੁਕਣਾ ਪੈ ਗਿਆ, ਨਹੀਂ ਚੌਥਾ ਪੰਜਵਾਂ ਗੇੜਾ ਹੁੰਦਾ ਧਰਤੀ ਦਾ ਹੁਣ ਨੂੰ। ਥੱਲੇ ਦੇਖ ਲੈਂਦੇ ਕਿਹੜਾ ਮੁਲਕ ਹੈ। ਚਲ ਹੈਗੇ ਆ 2 ਘੰਟੇ ਹਜੇ, ਚਲੋ ਲਾ ਲਓ ਥੱਲੇ, ਚਲੋ। ਕੋਈ ਫੋਰਨ ਪਾਲਿਸੀ, ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ? ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਵੱਸਦੇ ਨੇ, ਉਹ ਸਾਨੂੰ ਪੁੱਛਦੇ ਨੇ, ਕੋਈ ਨੀਤੀ ਹੈ ਜੀ ਸਾਡੇ ਬਾਰੇ, ਕੋਈ NRIs ਬਾਰੇ? ਹੁਣ ਉੱਥੇ ਕਿੰਨਾ ਅਨਰੈਸਟ ਹੋਇਆ ਪਿਆ, ਟੋਰਾਂਟੋ, ਵੈਨਕੂਵਰ, ਲੰਡਨ, ਆਸਟ੍ਰੇਲੀਆ, ਉੱਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ। ਕੋਈ ਬੋਲ ਰਿਹਾ ਜੀ? ਆ ਕੱਲ੍ਹ 73 ਸਾਲ ਦੀ ਦਾਦੀ, 73 ਇਅਰਸ ਓਲਡ ਦਾਦੀ, ਬੇੜੀਆਂ ਲਾ ਕੇ 172 ਬੰਦੇ ਕੱਲ੍ਹ ਕੱਢਤੇ ਉਹਨੇ ਬੇੜੀਆਂ ਲਾ ਕੇ। ਕੋਈ ਬੋਲ ਰਿਹਾ ਜੀ? My friend Donald Trump. ਲੈ, ਕਿਹੜਾ ਫਰੈਂਡ ਜੀ? ਸਾਰੀਆਂ ਉਹਨੇ ਟੈਰਿਫ ਵਧਾਤੇ ਉਹਨੇ ਸਾਰੇ। ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ। ਇਹਨਾਂ ਗੱਲਾਂ ਬਾਰੇ ਸੋਚੀਏ। ਹਰ ਵਕਤ ਆਪਸ 'ਚ ਹੀ ਲੜੀ ਜਾਂਦੇ। ਉਹ ਕਹਿੰਦਾ ਠੀਕ ਹੈ, ਲੜੀ ਜਾਓ, ਸਾਨੂੰ ਕੀ ਹੈ, ਵਧੀਆ ਗੱਲ ਹੈ ਸਗੋਂ ਲੜੀ ਜਾਓ। ਕਿਉਂਕਿ ਜਿਹੜੀਆਂ ਪੁਲਿਸਾਂ ਵੀ ਨੇ ਨਾ ਇੰਟਰਨੈਸ਼ਨਲ, ਉਹ ਗੈਂਗ ਵਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ। ਉਹ ਕਹਿੰਦੇ ਆਪੇ ਹੀ ਮਰਦੇ ਨੇ, ਮਰ ਜਾਣ ਦਿਓ, ਆਪਾਂ ਕਿਉਂ ਵਿੱਚ ਪਈਏ। ਉਹ ਦੋ ਉਹਦੇ ਮਰ ਗਏ, ਦੋ ਉਹਦੇ ਮਰ ਗਏ, ਉਹਦੇ ਦੁਸ਼ਮਣੀ ਪੱਕੀ ਹੋ ਜਾਂਦੀ ਹੈ। ਅਗਲੇ ਵਾਰ ਤਿੰਨ ਉਹਦੇ ਮਰ ਗਏ, ਤਿੰਨ ਉਹਦੇ ਮਰ ਗਏ, ਆਪੇ ਹੀ ਖਤਮ ਹੋ ਜਾਂਦੇ ਆ। ਮੁਗਲ ਕਿਵੇਂ ਖਤਮ ਹੋਏ ਸੀ? ਆਪਸ 'ਚ ਹੀ ਲੜ ਕੇ ਖਤਮ ਹੋਏ ਸੀ। 800 ਸਾਲ ਨਹੀਂ ਉਹਨਾਂ ਦਾ ਕੋਈ ਵਿਰੋਧੀ ਹੈਗਾ ਸੀ ਕੋਈ? ਥੋੜ੍ਹਾ ਜਿਹਾ ਵਿਜ਼ਨ ਆਪਾਂ ਰੱਖ ਕੇ ਚੱਲੀਏ। ਤੁਹਾਡੇ ਤਜਰਬੇ ਦੀ ਲੋੜ ਹੈ, ਤੁਹਾਡੇ ਤਜਰਬੇ ਦੀ ਲੋੜ ਹੈ। ਤੁਹਾਡੇ ਕੋਲ ਤਜਰਬਾ ਹੈ। ਉਹ ਅਲੱਗ ਗੱਲ ਹੈ ਕਿ ਤਜਰਬਾ ਥੋੜ੍ਹਾ ਜਿਹਾ ਇੱਧਰਲੇ ਪਾਸੇ ਨੂੰ ਜ਼ਿਆਦਾ, ਪਰ ਸਾਰੇ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਚੰਗੇ ਬੰਦੇ ਵੀ ਹੈਗੇ ਆ, ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਬੰਦੇ ਇੱਕ ਅੱਧੇ ਆ ਜਾਂਦੇ ਆ, ਚਲੇ ਜਾਂਦੇ ਆ, ਕੋਈ ਗੱਲ ਨਹੀਂ। ਹੁਣ ਤੁਸੀਂ ਪਹਿਲਾਂ ਇੱਕ ਰਾਏ ਤਾਂ ਬਣਾਓ। ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ, ਬੜੇ ਬੇਰਹਿਮੀ ਨਾਲ, ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ 'ਚ ਬੱਚੇ ਦਾ ਜਿਹੜਾ ਕਤਲ ਕੀਤਾ। ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤੀ ਨਹੀਂ ਹੁੰਦੀ, ਕੋਈ ਦੇਸ਼ ਨਹੀਂ, ਕੋਈ ਪ੍ਰਦੇਸ਼ ਨਹੀਂ। ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ, ਸਖਤ ਤੋਂ ਸਖਤ ਸਜ਼ਾ ਮਿਲੂਗੀ, ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜਿਉਂ ਲੱਗੇ ਤੁਹਾਡੇ ਆਪਣੇ ਅੱਜ ਆਏ ਨਹੀਂ ਉਹ। ਉਹ ਕਹਿੰਦੇ ਕੱਢੋ ਇਹਨਾਂ ਨੂੰ। ਉਹ ਤਾਂ ਵਿੱਚ ਦੀ ਆ ਗਿਆ, ਕਰੋਨਾ ਆ ਗਿਆ, ਤਾਂ ਕਰਕੇ 2 ਸਾਲ ਰੁਕਣਾ ਪੈ ਗਿਆ, ਨਹੀਂ ਚੌਥਾ ਪੰਜਵਾਂ ਗੇੜਾ ਹੁੰਦਾ ਧਰਤੀ ਦਾ ਹੁਣ ਨੂੰ। ਥੱਲੇ ਦੇਖ ਲੈਂਦੇ ਕਿਹੜਾ ਮੁਲਕ ਹੈ। ਚਲ ਹੈਗੇ ਆ 2 ਘੰਟੇ ਹਜੇ, ਚਲੋ ਲਾ ਲਓ ਥੱਲੇ, ਚਲੋ। ਕੋਈ ਫੋਰਨ ਪਾਲਿਸੀ, ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ? ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਵੱਸਦੇ ਨੇ, ਉਹ ਸਾਨੂੰ ਪੁੱਛਦੇ ਨੇ, ਕੋਈ ਨੀਤੀ ਹੈ ਜੀ ਸਾਡੇ ਬਾਰੇ, ਕੋਈ NRIs ਬਾਰੇ? ਹੁਣ ਉੱਥੇ ਕਿੰਨਾ ਅਨਰੈਸਟ ਹੋਇਆ ਪਿਆ, ਟੋਰਾਂਟੋ, ਵੈਨਕੂਵਰ, ਲੰਡਨ, ਆਸਟ੍ਰੇਲੀਆ, ਉੱਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ। ਕੋਈ ਬੋਲ ਰਿਹਾ ਜੀ?
ਆ ਕੱਲ੍ਹ 73 ਸਾਲ ਦੀ ਦਾਦੀ, 73 ਇਅਰਸ ਓਲਡ ਦਾਦੀ, ਬੇੜੀਆਂ ਲਾ ਕੇ, 172 ਬੰਦੇ ਕੱਲ੍ਹ ਕੱਢਤੇ ਉਹਨੇ ਬੇੜੀਆਂ ਲਾ ਕੇ। ਕੋਈ ਬੋਲ ਰਿਹਾ ਜੀ? ਮਾਈ ਫਰੈਂਡ ਡੋਨਾਲਡ ਟਰੰਪ। ਲੈ, ਕਿਹੜਾ ਫਰੈਂਡ ਜੀ? ਸਾਰੀਆਂ ਉਹਨੇ ਟੈਰਿਫ ਵਧਾਤੇ ਉਹਨੇ ਸਾਰੇ। ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ। ਇਹਨਾਂ ਗੱਲਾਂ ਬਾਰੇ ਸੋਚੀਏ। ਹਰ ਵਕਤ ਆਪਸ 'ਚ ਹੀ ਲੜੀ ਜਾਂਦੇ। ਉਹ ਕਹਿੰਦਾ ਠੀਕ ਹੈ, ਲੜੀ ਜਾਓ, ਸਾਨੂੰ ਕੀ ਹੈ, ਵਧੀਆ ਗੱਲ ਹੈ ਸਗੋਂ ਲੜੀ ਜਾਓ, ਕਿਉਂਕਿ ਜਿਹੜੀਆਂ ਪੁਲਿਸਾਂ ਵੀ ਨੇ ਨਾ ਇੰਟਰਨੈਸ਼ਨਲ, ਉਹ ਗੈਂਗ ਵਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ। ਉਹ ਕਹਿੰਦੇ ਆਪੇ ਹੀ ਮਰਦੇ ਨੇ, ਮਰ ਜਾਣ ਦਿਓ, ਆਪਾਂ ਕਿਉਂ ਵਿੱਚ ਪਈਏ। ਉਹ ਦੋ ਉਹਦੇ ਮਰ ਗਏ, ਦੋ ਉਹਦੇ ਮਰ ਗਏ, ਉਹਦੇ ਦੁਸ਼ਮਣੀ ਪੱਕੀ ਹੋ ਜਾਂਦੀ ਹੈ। ਅਗਲੇ ਵਾਰ ਤਿੰਨ ਉਹਦੇ ਮਰ ਗਏ, ਤਿੰਨ ਉਹਦੇ ਮਰ ਗਏ, ਆਪੇ ਹੀ ਖਤਮ ਹੋ ਜਾਂਦੇ ਆ। ਮੁਗਲ ਕਿਵੇਂ ਖਤਮ ਹੋਏ ਸੀ? ਆਪਸ 'ਚ ਹੀ ਲੜ ਕੇ ਖਤਮ ਹੋਏ ਸੀ। 800 ਸਾਲ ਨਹੀਂ ਉਹਨਾਂ ਦਾ ਕੋਈ ਵਿਰੋਧੀ ਹੈਗਾ ਸੀ ਕੋਈ? ਥੋੜ੍ਹਾ ਜਿਹਾ ਵਿਜ਼ਨ ਆਪਾਂ ਰੱਖ ਕੇ ਚੱਲੀਏ। ਤੁਹਾਡੇ ਤਜਰਬੇ ਦੀ ਲੋੜ ਹੈ, ਤੁਹਾਡੇ ਤਜਰਬੇ ਦੀ ਲੋੜ ਹੈ। ਤੁਹਾਡੇ ਕੋਲ ਤਜਰਬਾ ਹੈ। ਉਹ ਅਲੱਗ ਗੱਲ ਹੈ ਕਿ ਤਜਰਬਾ ਥੋੜ੍ਹਾ ਜਿਹਾ ਇੱਧਰਲੇ ਪਾਸੇ ਨੂੰ ਜ਼ਿਆਦਾ, ਪਰ ਸਾਰੇ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਚੰਗੇ ਬੰਦੇ ਵੀ ਹੈਗੇ ਆ, ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਬੰਦੇ ਇੱਕ ਅੱਧੇ ਆ ਜਾਂਦੇ ਆ, ਚਲੇ ਜਾਂਦੇ ਆ, ਕੋਈ ਗੱਲ ਨਹੀਂ। ਹੁਣ ਤੁਸੀਂ ਪਹਿਲਾਂ ਇੱਕ ਰਾਏ ਤਾਂ ਬਣਾਓ। ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ, ਬੜੇ ਬੇਰਹਿਮੀ ਨਾਲ, ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ 'ਚ ਬੱਚੇ ਦਾ ਜਿਹੜਾ ਕਤਲ ਕੀਤਾ। ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤੀ ਨਹੀਂ ਹੁੰਦੀ, ਕੋਈ ਦੇਸ਼ ਨਹੀਂ, ਕੋਈ ਪ੍ਰਦੇਸ਼ ਨਹੀਂ। ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ, ਸਖਤ ਤੋਂ ਸਖਤ ਸਜ਼ਾ ਮਿਲੂਗੀ, ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜਿਉਂ ਲੱਗੇ ਤੁਹਾਡੇ ਆਪਣੇ ਅੱਜ ਆਏ ਨਹੀਂ ਉਹ। ਉਹ ਕਹਿੰਦੇ ਕੱਢੋ ਇਹਨਾਂ ਨੂੰ।